ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਇੰਡੀਆ ਅਲਾਈਅੰਸ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਕਾਂਗਰਸ ਦੇ ਸਾਂਸਦ ਮੁਕੁਲ ਵਾਸਨਿਕ ਦੇ ਘਰ ਦੇ ਵਿੱਚ ਇੱਕ ਵੱਡੀ ਬੈਠਕ ਹੋਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਚਿਹਰੇ ਸ਼ਾਮਲ ਸੀ ਤੇ ਨਾਲ ਦੀ ਨਾਲ ਕਾਂਗਰਸ ਪਾਰਟੀ ਦੇ ਵੀ ਵੱਡੇ ਚਿਹਰੇ ਸ਼ਾਮਲ ਹੋਏ ਨੇ। ਇੰਡੀਆ ਗੱਠਜੋੜ ਦੀ ਇਹ ਬੈਠਕ ਹੋਈ ਹੈ। ਇਸ ਦੇ ਬਾਬਤ ਬੀਤੇ ਦਿਨ ਜਾਣਕਾਰੀ ਸਾਂਝੀ ਕਰ ਦਿੱਤੀ ਸੀ ਕਿ ਇੱਕ ਅਹਿਮ ਮੀਟਿੰਗ ਹੋਏਗੀ। ਹਾਲਾਂਕਿ ਇਹ ਕੋਈ ਪਹਿਲੀ ਮੀਟਿੰਗ ਨਹੀਂ ਹੈ, ਨਾ ਹੀ ਇਹ ਆਖਰੀ ਮੀਟਿੰਗ ਹੈ। ਇਸ ਤੋਂ ਬਾਅਦ ਦੇ ਵਿੱਚ ਵੀ ਮੁਕੁਲ ਵਾਸਨਿਕ ਨੇ ਦੱਸਿਆ ਹੈ ਕਿ ਅਗਲੀਆਂ ਹੋਰ ਮੀਟਿੰਗਾਂ ਹੋਣੀਆਂ ਨੇ। ਸੀਟ ਸ਼ੇਅਰਿੰਗ ਦੇ ਉੱਤੇ ਪੂਰੀ ਡਟ ਕੇ ਚਰਚਾ ਕੀਤੀ ਗਈ ਹੈ ਇਸ ਮੀਟਿੰਗ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਮੁਕੁਲ ਵਾਸਨਿਕ ਦੇ ਘਰ ਦੇ ਵਿੱਚ ਇਹ ਮੀਟਿੰਗ ਹੋਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਲੀਡਰ, ਜਿਨ੍ਹਾਂ ਦੇ ਵਿੱਚ ਸੰਦੀਪ ਪਾਠਕ, ਸੌਰਭ ਭਾਰਦਵਾਜ ਤੇ ਆਤਿਸ਼ੀ, ਇਹ ਤਿੰਨੇ ਸ਼ਾਮਿਲ ਹੋਏ ਨੇ। ਦੱਸ ਦਿੰਦੇ ਆ ਕਿ ਸੀਟ ਸ਼ੇਅਰਿੰਗ ਦੇ ਉੱਤੇ ਜਿਹੜੀ ਪੂਰੀ ਚਰਚਾ ਹੋਈ ਹੈ, ਇੰਡੀਆ ਅਲਾਈਅੰਸ ਦੇ ਵਿੱਚ ਲਗਾਤਾਰ ਹੀ ਗੱਠਜੋੜ ਨੂੰ ਲੈ ਕੇ ਸ਼ਸ਼ੋਪੰਜ ਬਣਿਆ ਹੋਇਆ ਹੈ ਕਿ ਚਲੋ ਕੇਂਦਰੀ ਪੱਧਰ ਤੇ ਤੇ ਗੱਠਜੋੜ ਹੋ ਗਿਆ, ਪਰ ਸੂਬਾਈ ਪੱਧਰ ਦੇ ਉੱਤੇ ਇਸ ਦਾ ਕੀ ਰਹਿਣ ਵਾਲਾ, ਕੀ ਰੂਪਰੇਖਾ ਰਹਿਣ ਵਾਲੀ ਹੈ, ਉਸੇ ਚੀਜ਼ ਨੂੰ ਲੈ ਕੇ ਹੁਣ ਇਹ ਚਰਚਾ ਕੀਤੀ ਗਈ ਹੈ। ਇਸ ਤੋਂ ਅੱਗੇ ਵੀ ਹੋਰ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਮੁਕੁਲ ਵਾਸਨਿਕ ਦੇ ਵੱਲੋਂ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਇਧਰਲੇ ਪਾਸੇ ਪੰਜਾਬ ਦੀ ਗੱਲ ਕਰ ਲਈਏ ਤਾਂ ਗੱਠਜੋੜ ਨੂੰ ਲੈ ਕੇ ਬੜਾ ਸ਼ਸ਼ੋਪੰਜ ਬਣਿਆ ਹੋਇਆ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਹੁਣ ਕਹਿ ਦਿੱਤਾ ਹੈ ਕਿ ਜਦੋਂ ਤਾਂ ਅਹੁਦੇ ਲੈਣੇ ਹੁੰਦੇ ਨੇ ਉਦੋਂ ਤਾਂ ਹਾਈ ਕਮਾਂਡ ਦੀ ਸੁਣ ਲੈਂਦੇ ਆ, ਪਰ ਜਦੋਂ ਹਾਈ ਕਮਾਂਡ ਕੋਈ ਹੁਕਮ ਦਿੰਦੀ ਹੈ ਤੇ ਉਦੋਂ ਆਨਾਕਾਨੀ ਕਿਉਂ ਕਰਦੇ ਨੇ ਸਾਡੇ ਲੀਡਰ? ਆਪਣੇ ਲੀਡਰਾਂ ਦੇ ਉੱਤੇ ਵੱਡੇ ਸਵਾਲ ਚੁੱਕੇ ਗਏ ਨਵਜੋਤ ਸਿੰਘ ਸਿੱਧੂ ਦੇ ਦੁਆਰਾ, ਕਿਉਂਕਿ ਦੂਸਰੇ ਪਾਸੇ ਰਾਜਾ ਵੜਿੰਗ ਵਾਲਾ ਧੜਾ, ਜਿਹਦੇ 'ਚ ਪ੍ਰਤਾਪ ਬਾਜਵਾ ਵੀ ਸ਼ਾਮਿਲ ਨੇ, ਪ੍ਰਗਟ ਸਿੰਘ ਹੋਰੀ ਸ਼ਾਮਿਲ ਨੇ ਤੇ ਨਾਲ ਦੀ ਨਾਲ ਹੋਰ ਵੱਡੇ ਚਿਹਰੇ ਸ਼ਾਮਿਲ ਹੈ, ਉਹ ਪਹਿਲਾਂ ਤੋਂ ਹੀ ਇਸ ਗੱਠਜੋੜ ਦੇ ਖਿਲਾਫ ਦਿਖਾਈ ਦਿੰਦੇ ਰਹੇ ਨੇ। ਉਹਨਾਂ ਦਾ ਕਹਿਣਾ ਇਹੀ ਸੀ ਕਿ ਗੱਠਜੋੜ ਨਹੀਂ ਹੋਣਾ ਚਾਹੀਦਾ ਸੂਬਾਈ ਪੱਧਰ ਦੇ ਉੱਤੇ, ਬੇਸ਼ੱਕ ਕੇਂਦਰ ਦੇ ਵਿੱਚ ਗੱਠਜੋੜ ਕਰ ਲਿਆ ਜਾਏ, ਕਿਉਂਕਿ ਉਹ ਸਮੇਂ ਦੀ ਮੰਗ ਹੈ, ਮੋਦੀ ਸੱਤਾ ਨੂੰ ਟੱਕਰ ਦੇਣੀ ਹੈ, ਪਰ ਪੰਜਾਬ ਦੇ ਵਿੱਚ ਕਾਂਗਰਸ ਬੜੀ ਚੰਗੀ ਸਥਿਤੀ ਦੇ ਵਿੱਚ ਹੈ, ਜੇ ਗੱਠਜੋੜ ਕੀਤਾ ਤਾਂ ਮਰ ਜਾਵਾਂਗੇ। ਇਸ ਤਰੀਕੇ ਦੇ ਬਿਆਨ ਵੜਿੰਗ ਧੜੇ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਹੀ ਦਿੱਤੇ ਜਾ ਰਹੇ ਆ, ਪਰ ਬਾਅਦ ਦੇ ਵਿੱਚ ਹੌਲੀ ਹੌਲੀ ਆ ਕੇ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਕਿਉਂਕਿ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਬਾਅਦ ਦੇ ਵਿੱਚ ਕਿਹਾ ਜਾਣ ਲੱਗਿਆ ਕਿ ਸਰਵਉੱਚ ਫੈਸਲਾ ਹੁੰਦਾ ਹਾਈ ਕਮਾਂਡ ਦਾ, ਜਿਵੇਂ ਹਾਈ ਕਮਾਂਡ ਕਹੇਗੀ ਸਾਨੂੰ ਉਸੇ ਤਰੀਕੇ ਦੇ ਨਾਲ ਚੱਲਣਾ ਪਏਗਾ, ਚੱਲਣਾ ਚਾਹੀਦਾ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਪਹਿਲੇ ਦਿਨ ਤੋਂ ਹੀ, ਜਦੋਂ ਦਾ ਇੰਡੀਆ ਅਲਾਈਅੰਸ ਦਾ ਜਿਹੜਾ ਰੂਪਰੇਖਾ ਉਲੀਕੀ ਗਈ ਹੈ, ਜਦੋਂ ਦਾ ਆਈਐਨਡੀਆਈ ਅਲਾਈਅੰਸ ਬਣਿਆ, ਉਦੋਂ ਤੋਂ ਹੀ ਨਵਜੋਤ ਸਿੰਘ ਸਿੱਧੂ ਇੱਕੋ ਸੁਰ ਦੇ ਵਿੱਚ ਬੋਲਦੇ ਦਿਖਾਈ ਦਿੰਦੇ ਰਹੇ ਨੇ। ਬੇਸ਼ੱਕ ਟਵੀਟ ਹੀ ਕਰਦੇ ਸੀ, ਪਰ ਕਹਿੰਦੇ ਹੁੰਦੇ ਸੀ ਕਿ ਹਾਈ ਕਮਾਂਡ ਜਿਵੇਂ ਵੀ ਆਖੇਗੀ ਸਾਨੂੰ ਉਵੇਂ ਕਰਨਾ ਚਾਹੀਦਾ, ਹਾਈ ਕਮਾਂਡ ਦੇ ਉੱਪਰ ਦੀ ਸਾਡੇ ਲਈ ਕੁਝ ਵੀ ਨਹੀਂ ਹੈ, ਅਸੀਂ ਹਾਈ ਕਮਾਂਡ ਕਰਕੇ ਹੀ ਇੱਥੇ ਬੈਠੇ ਹਾਂ। ਪਰ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ ਰਾਜਾ ਵੜਿੰਗ ਵਾਲੇ ਧੜੇ ਦੇ ਜਿਹੜੀ ਪਹਿਲਾਂ ਵਾਲੀ ਬੋਲਚਾਲ ਸੀ ਉਹ ਵੱਖਰੀ ਸੀ, ਪਰ ਹੁਣ ਹੌਲੀ ਹੌਲੀ ਸੁਰ ਬਦਲਦੇ ਦਿਖਾਈ ਦੇ ਰਹੇ ਆ। ਹੁਣ ਮੀਟਿੰਗਾਂ ਹੋਣ ਲੱਗ ਗਈਆਂ ਨੇ। ਆਮ ਆਦਮੀ ਪਾਰਟੀ ਦੇ ਬਾਬਤ ਇੱਕ ਗੱਲ ਕਹੀ ਗਈ ਮੁਕੁਲ ਵਾਸਨਿਕ ਦੇ ਦੁਆਰਾ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਬਹੁਤ ਅਹਿਮ ਹਿੱਸਾ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਅਹਿਮ ਹਿੱਸਾ ਹੈ ਇਸ ਇੰਡੀਆ ਅਲਾਈਅੰਸ ਦਾ, ਤੇ ਨਾਲ ਦੀ ਨਾਲ ਉਹਨਾਂ ਨੇ ਆਖਿਆ ਕਿ ਰਲ ਕੇ ਚੋਣਾਂ ਲੜਾਂਗੇ, ਇਸ ਤਰੀਕੇ ਦਾ ਬਿਆਨ ਦੇ ਦਿੱਤਾ ਗਿਆ। ਪਰ ਪੰਜਾਬ ਦੇ ਵਿੱਚ ਕਿੱਦਾਂ ਦੀ ਸਥਿਤੀ ਹੋਏਗੀ, ਇਸ ਬਾਬਤ ਉਹਨਾਂ ਦੇ ਵੱਲੋਂ ਕੁਝ ਵੀ ਸਾਫ਼-ਸਾਫ਼ ਨਹੀਂ ਆਖਿਆ ਗਿਆ, ਪਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਰਲ ਕੇ ਚੋਣਾਂ ਲੜਾਂਗੇ। ਆਮ ਆਦਮੀ ਪਾਰਟੀ ਦੇ ਨਾਲ ਅੱਜ ਸੀਟ ਸ਼ੇਅਰਿੰਗ ਨੂੰ ਲੈ ਕੇ ਬੇਹੱਦ ਅਹਿਮ ਮੀਟਿੰਗ ਹੈ ਜਿਹੜੀ ਉਹ ਕਾਂਗਰਸ ਦੇ ਸੰਸਦ ਮੁਕੁਲ ਵਾਸਨਿਕ ਦੇ ਘਰ ਦੇ ਵਿੱਚ ਹੋਈ ਹੈ ਦਿੱਲੀ ਦੇ ਅੰਦਰ, ਤੇ ਉੱਥੋਂ ਮੀਟਿੰਗ ਤੋਂ ਬਾਅਦ ਦੇ ਵਿੱਚ ਮੀਡੀਆ ਦੇ ਸਾਹਮਣੇ ਆ ਕੇ ਮੁਕੁਲ ਨੇ ਕਈ ਗੱਲਾਂ ਆਖੀਆਂ। ਆਮ ਆਦਮੀ ਪਾਰਟੀ ਬਾਰੇ ਕਿਹਾ ਕਿ ਅਹਿਮ ਹਿੱਸਾ ਤੇ ਅਸੀਂ ਰਲ ਕੇ ਚੋਣਾਂ ਲੜਾਂਗੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਗੱਠਜੋੜ ਨੂੰ ਲੈ ਕੇ ਕੁਝ ਵੀ ਸਾਫ਼-ਸਾਫ਼ ਤੇ ਫਿਲਹਾਲ ਦੇ ਲਈ ਕਿਹਾ ਨਹੀਂ ਜਾ ਸਕਦਾ, ਕਿਉਂਕਿ ਵੱਖੋ ਵੱਖਰੀ ਬੋਲੀ ਵੱਖੋ ਵੱਖਰੇ ਲੀਡਰਾਂ ਦੀ ਸਾਹਮਣੇ ਆ ਰਹੀ ਹੈ। ਸਿੱਧੂ ਧੜਾ ਤੇ ਵੜਿੰਗ ਧੜਾ ਆਪਸ ਦੇ ਵਿੱਚ ਹੀ ਉਲਝੇ ਹੋਏ ਹੈ। ਪੰਜਾਬ ਕਾਂਗਰਸ ਇੱਕ ਤਰੀਕੇ ਦੇ ਨਾਲ ਕਹਿ ਦਈਏ ਨਿਗਾਰ ਵਾਲੇ ਪਾਸੇ ਨੂੰ ਜਾ ਰਹੀ ਹੈ, ਪਰ ਹਾਈ ਕਮਾਂਡ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਜੋ ਸਥਿਤੀ ਬਣੀ ਹੋਈ ਹੈ ਇਹਨੂੰ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ, ਨਹੀਂ ਫਿਰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਵੱਡਾ ਘਾਟਾ ਪੈ ਸਕਦਾ। ਇਸੇ ਨੂੰ ਲੈ ਕੇ ਨਵੇਂ ਚੁਣੇ ਗਏ ਪੰਜਾਬ ਇਕਾਈ ਦੇ ਜਿਹੜੇ ਇੰਚਾਰਜ ਨੇ ਉਹ ਵੀ ਬੀਤੇ ਦਿਨ ਅੰਮ੍ਰਿਤਸਰ ਸਾਹਿਬ ਪੁੱਜੇ ਸੀ, ਨਤਮਸਤਕ ਹੋਏ ਗੁਰੂ ਘਰ। ਅੱਜ ਅੱਜ ਸਵੇਰੇ ਉਹਨਾਂ ਨਤਮਸਤਕ ਹੋਏ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਵੇਖਣ ਨੂੰ ਮਿਲਿਆ ਕਿ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਵੀ ਉੱਥੇ ਮੌਜੂਦ ਸੀ, ਪਰ ਸਿੱਧੂ ਨੇ ਸਿੱਧਾ ਆਖ ਦਿੱਤਾ ਸੀ ਕਿ ਮੈਂ ਬਾਹਰ ਆ ਕੇ ਮੱਥਾ ਟੇਕਣ ਤੋਂ ਬਾਅਦ, ਨਤਮਸਤਕ ਹੋਣ ਤੋਂ ਬਾਅਦ ਬਾਹਰ ਆ ਕੇ ਮੈਂ ਇਕੱਲਾ ਮੀਡੀਆ ਦੇ ਨਾਲ ਗੱਲ ਕਰਾਂਗਾ। ਉਸੇ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ। ਉੱਥੇ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਗੱਠਜੋੜ ਆ ਜਿਹੜਾ ਹੋ ਜਾਣਾ ਚਾਹੀਦਾ, ਕਿਉਂਕਿ ਮੌਕੇ ਦੀ ਲੋੜ ਆ, ਮੌਕੇ ਦੀ ਮੰਗ ਹੈ, ਸਮੇਂ ਦੀ ਲੋੜ ਹੈ। ਪਰ ਰਾਜਾ ਵੜਿੰਗ ਵਾਲਾ ਧੜਾ ਜਿਹੜਾ ਉਹ ਫਿਲਹਾਲ ਦੇ ਲਈ ਤੇ ਕੁਝ ਵੀ ਸਾਫ਼ ਨਹੀਂ ਆਖ ਰਿਹਾ, ਪਰ ਅੰਦਰੋਂ ਅੰਦਰੀ ਕਹਿਣ ਲੱਗ ਗਏ ਹੈ ਕਿ ਜਿਵੇਂ ਹਾਈ ਕਮਾਂਡ ਕਹੇਗੀ ਅਸੀਂ ਉਸੇ ਤਰੀਕੇ ਦੇ ਨਾਲ ਚੱਲਾਂਗੇ। ਹੁਣ ਤੁਹਾਨੂੰ ਦੁਬਾਰਾ ਫਿਰ ਤੋਂ ਇੱਕ ਵਾਰ ਜਾਣਕਾਰੀ ਦੇ ਦਈਏ ਕਿ ਅੱਜ ਇੱਕ ਵੱਡੀ ਤੇ ਅਹਿਮ ਮੀਟਿੰਗ ਹੈ ਜਿਹੜੀ ਮੁਕੁਲ ਵਾਸਨਿਕ ਦੇ ਘਰ ਦੇ ਵਿੱਚ ਹੋਈ ਹੈ। ਇੰਡੀਆ ਅਲਾਈਅੰਸ ਦੀ ਮੀਟਿੰਗ ਹੋਈ ਹੈ, ਸੀਟ ਸ਼ੇਅਰਿੰਗ ਨੂੰ ਲੈ ਕੇ ਉਸ ਦੇ ਵਿੱਚ ਚਰਚਾ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਲੀਡਰ ਉਸ ਦੇ ਵਿੱਚ ਮੌਜੂਦ ਰਹੇ। ਆਤਿਸ਼ੀ ਉੱਥੇ ਪਹੁੰਚੇ ਸੀ, ਸੌਰਵ ਭਾਰਦਵਾਜ ਤੇ ਸੰਦੀਪ ਪਾਠਕ। ਸੰਦੀਪ ਪਾਠਕ ਨੇ ਪੰਜਾਬ ਤੋਂ ਐਮਪੀ, ਰਾਜ ਸਭਾ ਦੇ ਵਿੱਚ ਜਿਹੜੇ ਮੈਂਬਰ ਨੇ ਪੰਜਾਬ ਤੋਂ, ਉਹ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਤੋਂ ਸਿੱਧਾ ਸਿੱਧਾ ਕਿਆਸ ਲਗਾਏ ਜਾ ਸਕਦੇ ਆ ਕਿ ਪੰਜਾਬ ਦੇ ਅੰਦਰ ਕਿਸ ਤਰੀਕੇ ਦੀ ਗੱਠਜੋੜ ਦੀ ਸਥਿਤੀ ਰਹੇਗੀ, ਉਹਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੋਣੀ ਹੈ। ਪਰ ਸਾਫ਼-ਸਾਫ਼ ਵਾਸਨਿਕ ਸਾਹਿਬ ਦੇ ਹੋਰਾਂ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ, ਪਰ ਉਹਨਾਂ ਨੇ ਆਖ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਇਸ ਅਹਿਮ ਮੀਟਿੰਗ, ਇਸ ਗੱਠਜੋੜ ਦਾ ਅਹਿਮ ਹਿੱਸਾ ਹੈ, ਤੇ ਨਾਲ ਦੀ ਨਾਲ ਉਹਨਾਂ ਕਿਹਾ ਕਿ ਰਲ ਕੇ ਚੋਣਾਂ ਲੜਾਂਗੇ। ਹੁਣ ਨਾਲ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਕੋਈ ਪਹਿਲੀ ਮੀਟਿੰਗ ਨਹੀਂ ਹੈ ਤੇ ਨਾ ਹੀ ਕੋਈ ਆਖਰੀ ਮੀਟਿੰਗ ਹੈ। ਇਸ ਤੋਂ ਬਾਅਦ ਦੇ ਵਿੱਚ ਵੀ ਮੀਟਿੰਗਾਂ ਨੇ ਲਗਾਤਾਰ ਚੱਲਦੀਆਂ ਰਹਿਣਗੀਆਂ ਤੇ ਵੇਖਣਾ ਹੋਵੇਗਾ ਕਿ ਇਹਨਾਂ ਮੀਟਿੰਗਾਂ ਦਾ ਆਖਿਰਕਾਰ ਪੰਜਾਬ ਦੇ ਵਿੱਚ ਸੱਤਾ ਦੇ ਉੱਤੇ ਕਿੱਡਾ ਕੁ ਅਸਰ ਪੈਂਦਾ, ਕਿਹੋ ਜਿਹਾ ਅਸਰ ਪੈਂਦਾ, ਇਹ ਜ਼ਰੂਰ ਸਮੇਂ ਦੇ ਅਨੁਸਾਰ ਵੇਖਣਾ ਪਏਗਾ। ਤੇ ਕੀ ਗੱਠਜੋੜ ਦੇ ਵਿੱਚ ਰਹਿ ਕੇ ਪਾਰਟੀਆਂ ਪੰਜਾਬ ਦੇ ਵਿੱਚ ਚੋਣਾਂ ਲੜਨਗੀਆਂ ਜਾਂ ਫਿਰ ਗੱਠਜੋੜ ਕੇਂਦਰੀ ਪੱਧਰ ਤੇ ਹੀ ਰਹੇਗਾ ਤੇ ਪੰਜਾਬ ਦੇ ਵਿੱਚ ਆਪੋ ਆਪਣੇ ਹਿੱਸਿਆਂ ਦੀਆਂ ਸੀਟਾਂ ਦੇ ਉੱਤੇ ਇਹਨਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣਾਂ ਲੜੀਆਂ ਜਾਣਗੀਆਂ।